ਆਉਣ ਵਾਲੇ ਕੱਲ ਮਾਘੀ ਕਾਨਫਰੰਸ ਸ੍ਰੀ ਮੁਕਤਸਰ ਸਾਹਿਬ ਕੀਤੀ ਜਾਵੇਗੀ ਔਰ ਜਿਸ ਨੂੰ ਲੈ ਕੇ ਫਿਲਹਾਲ ਪੇਚ ਫਸਿਆ ਨਜ਼ਰ ਆ ਰਿਹਾ। ਸੁਖਬੀਰ ਸਿੰਘ ਬਾਦਲ ਇੱਕ ਪਾਸੇ ਹੈ, ਇਹ ਕਿਹਾ ਜਾ ਰਿਹਾ ਸੀ ਹੁਣ ਤੱਕ ਕਿ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਲਾਂਚ ਕੀਤਾ ਜਾ ਸਕਦਾ, ਇੱਕ ਨਵੇਂ ਸਿਰਿਓਂ ਸੁਖਬੀਰ ਸਿੰਘ ਬਾਦਲ ਨੂੰ ਪੇਸ਼ ਕੀਤਾ ਜਾ ਸਕਦਾ ਇੱਕ ਨਵੇਂ ਪ੍ਰਧਾਨ ਦੇ ਤੌਰ ਦੇ ਉੱਤੇ, ਕਿਉਂਕਿ ਹੁਣ ਤੱਕ ਜਿਹੜੇ ਸਿਆਸੀ ਮਾਹਰ ਨੇ ਔਰ ਵਿਰੋਧੀ ਨੇ ਇਹੀ ਗੱਲਾਂ ਕਰ ਰਹੇ ਹੈ ਕਿ ਸ਼ਾਇਦ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਲੈ ਆਂਦਾ ਜਾਵੇ, ਯਾਨੀ ਕਿ ਮਾਰਚ ਪਹਿਲੀ ਨੂੰ ਜਦੋਂ ਨਵੇਂ ਪ੍ਰਧਾਨ ਦੀ ਚੋਣ ਸਾਹਮਣੇ ਰੱਖਣੀ ਹੈ, ਨਵੇਂ ਪ੍ਰਧਾਨ ਨੂੰ ਅੱਗੇ ਲਿਆਉਣਾ ਹੈ, ਉਦੋਂ ਹੋ ਸਕਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਹੀ ਲੈ ਆਂਦਾ ਜਾਵੇ। ਇਹ ਹੁਣ ਤੱਕ ਖਦਸ਼ੇ ਜਤਾਏ ਜਾ ਰਹੇ ਨੇ। ਇਸੇ ਦਰਮਿਆਨ ਹੁਣ ਮਾਘੀ ਕਾਨਫਰੰਸ ਹੈ ਔਰ ਇਸ ਕਾਨਫਰੰਸ ਦੇ ਵਿੱਚ ਜਿੱਥੇ ਪਹਿਲਾਂ ਅਕਾਲੀ ਦਲ ਭਾਗ ਨਹੀਂ ਸੀ ਲੈ ਰਿਹਾ, ਖਾਸ ਤੌਰ ਤੇ ਉਦੋਂ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਨਵੇਂ ਅਕਾਲੀ ਦਲ ਦਾ ਐਲਾਨ ਕਰ ਦਿੱਤਾ ਜਾਂਦਾ, ਉਸ ਤੋਂ ਬਾਅਦ ਅਕਾਲੀ ਦਲ ਦੁਬਾਰਾ ਇਸ ਰੇਸ ਵਿੱਚ ਆਇਆ ਔਰ ਮਾਘੀ ਕਾਨਫਰੰਸ ਦੇ ਵਿੱਚ ਹਿੱਸਾ ਲੈ ਲਿਆ। ਹੁਣ ਇਸ ਚੀਜ਼ ਦੀ ਦੌੜ ਹੈ ਕਿ ਕਿਹਦੀ ਕਾਨਫਰੰਸ ਦੇ ਵਿੱਚ ਲੋਕਾਂ ਦੀ ਗਿਣਤੀ ਯਾਨੀ ਕਿ ਸਮਰਥਕਾਂ ਦੀ ਗਿਣਤੀ ਜ਼ਿਆਦਾ ਹੋਵੇਗੀ। ਇਸ ਚੀਜ਼ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਦੇ ਸੰਬੰਧੀ ਇਹ ਗੱਲਾਂ ਸਾਹਮਣੇ ਆ ਰਹੀਆਂ ਕਿ ਅੰਦਰ ਖਾਤੇ ਬੱਸਾਂ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਬੱਸਾਂ ਭਰ ਭਰ ਕੇ ਸ੍ਰੀ ਮੁਕਤਸਰ ਸਾਹਿਬ ਲਿਜਾਣ ਦੀ ਗੱਲ ਕਹੀ ਗਈ ਹੈ ਔਰ ਲੰਘੇ ਕੱਲ੍ਹ ਤੱਕ ਤਾਂ ਸੁਖਬੀਰ ਸਿੰਘ ਬਾਦਲ ਮੁਤਾਬਕ ਇਹ ਵੀ ਕਿਹਾ ਜਾ ਰਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਪਹਿਲਾਂ ਉਸ ਕਾਨਫਰੰਸ ਦੇ ਵਿੱਚ ਪਹੁੰਚਿਆ ਜਾਵੇ ਔਰ ਉਸ ਤੋਂ ਬਾਅਦ ਅੱਗੇ ਕਿਤੇ ਹੋਰ ਜਾਇਆ ਜਾਵੇ, ਯਾਨੀ ਕਿ ਮੁਕਤਸਰ ਸਾਹਿਬ ਜਿਹੜਾ ਮੇਲਾ ਸਜਣਾ ਉਸ ਮੇਲੇ ਦੇ ਵਿੱਚ ਬਾਅਦ ਵਿੱਚ ਜਾਇਆ ਜਾਵੇ ਤੇ ਪਹਿਲਾਂ ਅਕਾਲੀ ਦਲ ਦੀ ਕਾਨਫਰੰਸ ਦੇ ਵਿੱਚ, ਮਾਘੀ ਕਾਨਫਰੰਸ ਦੇ ਵਿੱਚ ਆਇਆ ਜਾਵੇ। ਔਰ ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਹੈ, ਭਾਈ ਅੰਮ੍ਰਿਤਪਾਲ ਸਿੰਘ ਨੇ ਔਰ ਸਰਬਜੀਤ ਸਿੰਘ ਖਾਲਸਾ, ਇਹ 2 MP ਨੇ, 2 MP ਰਲ ਕੇ ਇੱਕ ਪਾਰਟੀ ਨੂੰ ਸੰਬੋਧਨ ਕਰਦੇ ਪਏ ਨੇ। ਹਾਲਾਂਕਿ ਭਾਈ ਅੰਮ੍ਰਿਤਪਾਲ ਸਿੰਘ ਅਜੇ ਤੱਕ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ NSA ਦੇ ਚੱਲਦੇ ਜਿਹੜੀ ਸਜ਼ਾ ਲੱਗੀ ਹੋਈ ਹੈ ਉਹ ਕੱਟ ਰਹੇ ਨੇ, ਪਰ ਇਸ ਦੇ ਬਾਵਜੂਦ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ, ਉਹਨਾਂ ਦਾ ਪਰਿਵਾਰ ਔਰ ਦੂਸਰੇ ਪਾਸੇ ਸਰਬਜੀਤ ਸਿੰਘ ਖਾਲਸਾ ਔਰ ਉਹਨਾਂ ਦੇ ਨਾਲ ਜੁੜੇ ਹੋਏ ਤਮਾਮ ਲੋਕ ਮੌਜੂਦ ਨੇ ਔਰ ਇਸ ਮਾਘੀ ਕਾਨਫਰੰਸ ਦੇ ਵਿੱਚ ਹੁੰਮ ਹੁਮਾ ਕੇ ਲੋਕਾਂ ਨੂੰ ਆਉਣ ਲਈ ਪ੍ਰੇਰਦੇ ਨਜ਼ਰ ਆ ਰਹੇ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਔਰ ਉਹਨਾਂ ਦਾ ਇੱਕ MP ਜਾਂ ਕਹਿ ਦਈਏ ਉਹਨਾਂ ਦੀ ਇੱਕ MP ਬੀਬਾ ਹਰਸਿਮਰਤ ਕੌਰ ਬਾਦਲ। ਹੁਣ ਵੇਖਣ ਵਾਲੀ ਗੱਲ ਹੈ ਕਿ ਕਿੱਧਰ ਵੱਲ ਦਾ ਪੱਲਾ ਜਿਹੜਾ ਉਹ ਭਾਰੀ ਹੋਵੇਗਾ, ਕਿਹੜੇ ਵੱਲ ਦਾ ਜ਼ੋਰ ਜਿਹੜਾ ਉਹ ਜ਼ਿਆਦਾ ਲੱਗੇਗਾ ਜਾਂ ਜ਼ਿਆਦਾ ਦਿਖਾਈ ਦੇਵੇਗਾ, ਲੋਕ ਕਿੱਧਰ ਵੱਲ ਨੂੰ ਜ਼ਿਆਦਾ ਆਉਂਦੇ ਨੇ, ਕਿਉਂਕਿ ਲੋਕਾਂ ਦਾ ਇਕੱਠ, ਸਮਰਥਕਾਂ ਦਾ ਇਕੱਠ ਇਸ ਕਾਨਫਰੰਸ ਦੇ ਵਿੱਚ ਜਾਂ ਇਹਨਾਂ ਕਾਨਫਰੰਸਿਸ ਦੇ ਵਿੱਚ ਕਿਹੜੀ ਪਾਰਟੀ ਦਾ ਪੱਲਾ ਅੰਤ ਨੂੰ ਆ ਕੇ ਭਾਰੀ ਪੈਂਦਾ ਇਹ ਦੱਸੇਗਾ, ਕਿਹੜੀ ਪਾਰਟੀ ਦੇ ਵੱਲ ਰੁਝਾਨ ਰਹੇਗਾ, ਕਿਹੜਾ ਅਕਾਲੀ ਦਲ ਅੱਗੇ ਵਧੇਗਾ, ਇਹਦੇ ਬਾਰੇ ਕੱਲ ਫੈਸਲਾ ਹੋ ਜਾਵੇਗਾ। ਹੁਣ ਵੇਖਣ ਵਾਲੀ ਗੱਲ ਹੈ ਕਿ ਲੋਕਾਂ ਦਾ ਸਮਰਥਨ ਕਿੱਧਰ ਨੂੰ ਜਾਂਦਾ। ਹਾਲਾਂਕਿ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਹੁਣ ਤੱਕ ਹੋ ਚੁੱਕੀਆਂ ਨੇ, ਪਰ ਪੰਥਕ ਤੌਰ ਦੇ ਉੱਤੇ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਔਰ ਸ਼੍ਰੋਮਣੀ ਅਕਾਲੀ ਦਲ ਨੇ ਅਜੇ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦਾ ਪੂਰਨ ਫੈਸਲਾ ਜਿਹੜਾ ਪੂਰਨ ਹੁਕਮ ਹੈ ਉਹ ਨਹੀਂ ਮੰਨਿਆ।
ਔਰ ਆਪਣੇ ਹਿਸਾਬ ਦੇ ਨਾਲ ਉਹ ਹੁਕਮਨਾਮਾ ਜਿਹੜਾ ਉਹ ਮੰਨ ਲਿਆ ਗਿਆ। ਹਾਲਾਂਕਿ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਖਾਲਸਾ, ਇਹ 2 MP ਨੇ ਜਿਨ੍ਹਾਂ ਨੂੰ ਵੱਡੀ ਮਾਤਰਾ ਦੇ ਨਾਲ ਵੋਟਾਂ ਪਾ ਕੇ ਵੱਡੇ ਮਾਰਜਨ ਦੇ ਨਾਲ ਲੋਕਾਂ ਨੇ ਜਿਤਾਇਆ, ਲੋਕਾਂ ਨੇ ਫਤਵਾ ਦਿੱਤਾ। ਹੁਣ ਵੇਖਣ ਵਾਲੀ ਗੱਲ ਹੈ ਕਿ ਕਿੱਧਰ ਨੂੰ ਅਲਟੀਮੇਟਲੀ ਲੋਕਾਂ ਦਾ ਝੁਕਾਅ ਹੁੰਦਾ ਆ ਔਰ ਇਹ ਝੁਕਾਅ ਆਉਂਦੇ ਸਮੇਂ ਦੇ ਵਿੱਚ ਸਿਆਸੀ ਟ੍ਰੈਂਡਸ ਜਿਹੜਾ ਉਹ ਮੋਲਡ ਕਰ ਸਕਦਾ। ਹੁਣ ਵੇਖਣ ਵਾਲੀ ਗੱਲ ਹੈ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।